ਸਮਰਾਲਾ ਦੇ ਨਜ਼ਦੀਕੀ ਪਿੰਡ ਮਾਨਕੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਦੇ ਨਾਲ ਬਣੇ ਹੋਏ ਪ੍ਰਾਲੀ ਦੇ ਢੰਪ ਨੂੰ ਭਿਆਨਕ ਅੱਗ ਲੱਗ ਗਈ। ਅੱਗ ਸਵੇਰੇ 6 ਵਜੇ ਲੱਗੀ ਜਿਸ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਦਿੱਤੀ ਗਈ। ਫਾਇਰ ਬ੍ਰਿਗੇਡ ਦੀਆਂ 7 ਗੱਡੀਆਂ ਅੱਗ ਬੁਝਾਉਣ ਦੇ ਵਿੱਚ ਸ਼ਾਮਲ ਹੋਈਆਂ ਤੇ 40 ਤੋਂ ਉੱਪਰ ਪਾਣੀ ਦੀਆਂ ਗੱਡੀਆਂ ਵੀ ਲੱਗ ਚੁੱਕੀਆਂ ਨੇ ਪਰ ਹਾਲੇ ਤੱਕ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਉੱਤੇ ਹੀ ਕਿਸਾਨਾਂ ਦੇ ਵੱਲੋਂ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਗੱਲਬਾਤ ਕੀਤੀ ਗਈ। ਇਸਰਾਂ ਨੂੰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਕੀ ਕੀ ਕਿਹਾ ਗਿਆ ਉਹਨਾਂ ਦੇ ਵੱਲੋਂ ਆਓ ਇੱਕ ਵਾਰੀ ਸੁਣ ਲੈਣੇ ਆ ਜੀ ਰਾਜੀ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਜੀ ਇਹ ਕਿਸ ਚੀਜ਼ ਨੂੰ ਅੱਗ ਲੱਗੀ ਹੈ ਇਹ ਪਰਾਲੀ ਦਾ ਡੰਪਰ ਲਾਇਆ ਹੋਇਆ ਸੀ ਅਸੀਂ 1.5 ਢੇਕੜ ਦੇ ਕਰੀਬ ਰੱਖੇ ਵਿੱਚ ਜੀਚੋਂ ਘੱਟੋ-ਘੱਟ 60% ਦੇ ਕਰੀਬ ਮਾਲ ਫੁੱਗ ਚੁੱਕਿਆ ਇਹ ਕਿੰਨੀਆਂ ਕੰਪਨੀਆਂ ਦਾ ਮਾਲ ਹੈ ਥੋੜੀ ਕੰਪਨੀ ਦਾ ਕੀ ਨਾਮ ਹੈ ਸਾਡੀ ਕਿਸਾਨ ਆਟੋ ਸੇਲ ਤੇ ਦੂਜੀ ਕੰਪਨੀ ਕਿਹੜੀ ਹੈ ਪਿੰਦੀ ਐਗਰੀਕਲਚਰ ਅੱਗ ਦੇ ਕਾਰਨ ਪਤਾ ਲੱਗੇਗਾ ਸ਼ਕੀਰ ਅੱਗ ਦੇ ਕਾਰਨ ਤਾਂ ਕੋਈ ਸ਼ਰਾਰਤੀ ਹੋ ਸਕਦਾ ਸਵੇਰੇ 6 ਵਜੇ ਇੰਨੀ ਠੰਡ 'ਚ ਕੋਈ ਘਰੋਂ ਬਾਹਰ ਤਾਂ ਕੋਣ ਨਿਕਲਦਾ ਜੇ 6 ਵਜੇ ਅੱਗ ਲੱਗੀ ਸਾਨੂੰ ਸੁਨੇਹਾ ਆਇਆ ਕਿਸੇ ਨੇ ਲੱਟਾਂ ਬਚੀਆਂ ਦੇਖਾਂ ਤਾਂ ਘਟੋ ਘਟ 5 ਵਜੇ ਦੇ ਕਰੀਬ ਕਿਸੇ ਨੇ ਕੋਈ ਹਰਕਤ ਕੀਤੀ ਹੋ ਘੰਟਾ ਡੇਢ ਘੰਟਾ ਵੱਲ ਨੂੰ ਵੀ ਲੱਗਦਾ ਇੰਨੀ ਠੰਡ ਦੇ ਵਿੱਚ ਅੱਜ ਧੁੰਦ ਵੀ ਸੀਗੀ ਉਹਦੇ ਨਾਲ ਸਵੇਰਾ ਦਾ ਵੀ ਮੌਇਸਚਰ ਤਾਂ ਸੀਗਾ ਬਹੁਤ ਜ਼ਿਆਦਾ ਮੌਇਸਚਰ ਸੀ ਜਿੰਨਾ ਜ਼ਿਆਦਾ ਕਹਿ ਦੋ ਇਹ ਪ੍ਰਾਲੀ ਕੀ ਕੰਮ ਆਉਂਦੀ ਹੈ ਇਹ ਪ੍ਰਾਲੀ ਨਾ ਸਟੀਮ ਤੇ ਬਿਲੀ ਬਣਾਉਣ ਦੇ ਕੰਮ ਆਉਂਦੀ ਹੈ ਇੱਕ ਦੋ ਜਾਂਦੀ ਔਰ ਇਹਨੂੰ ਅਸੀਂ ਡੰਪ ਕਰਦੇ ਹਾਂ ਜਿਵੇਂ ਜਿਵੇਂ ਸਪਲਾਈ ਹੁੰਦੀ ਹੈ ਪਹਿਲਾਂ ਤਾਂ ਫੈਕਟਰੀਆਂ ਦਾ ਆਪਣਾ ਡੰਪ ਮਾਲ ਹੁੰਦਾ ਪਹਿਲਾਂ ਉਹ ਆਪਣਾ ਖਤਮ ਕਰਦੀਆਂ ਅੰਦਰੋਂ ਫੇਰ ਬਾਹਰ ਵਾਲਾ ਮਾਲ ਖੇਤਾਂ ਵਾਲਾ ਜਿਹੜਾ ਲੱਗੇ ਡੰਪ ਉਹ ਚੁਕਣਾ ਸ਼ੁਰੂ ਹੁੰਦੇ ਨੇ ਫਰਵਰੀ ਮਾਰ ਤੋਂ ਬਾਹਰ ਦਾ ਮਾਲ ਚੁਕਣਾ ਸ਼ੁਰੂ ਕਰਦੇ ਆ ਸਕੂਲ ਦੇ ਗਰਾਊਂਡ ਦੇ ਨਾਲ ਕੀ ਇਹ ਸਹੀ ਰਮ ਜਿਹੜਾ ਸਹੀ ਆ ਅਸੀਂ ਜੋ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ 10 ਫੁੱਟ ਦੀ ਦੂਰੀ ਦੇਖੋ ਤੁਸੀਂ ਇੱਧਰ ਇਸ ਸਾਈਡ 10 ਫੁੱਟ ਦੀ ਸਪੇਸ ਦੇ ਕੇ ਮਾਲ ਲਾਇਆ ਹੈ ਵੀ ਵੈਂਟੀਨੇਸ਼ਨ ਕੋਈ ਇਦਾਂ ਦਾ ਕੋਈ ਨੁਕਸਾਨ ਕੰਧ ਨੂੰ ਜਾਂ ਵੈਸੇ ਵੀ ਇਹ ਗਰਾਊਂਡ ਆ ਨਾ ਕਿ ਸਕੂਲਰ ਸਕੂਲ ਦੀ ਗਰਾਊਂਡ ਸਕੂਲ ਦੀ ਦੂਰੀ ਜੇ ਆਪਾਂ ਲਈਏ 4-500 ਫੁੱਟ ਦੀ ਡਿਸਟੈਂਸ ਹੈ। ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਹੁਣ? ਹਾਂ ਤਹਿਸੀਲਦਾਰ ਸਾਹਿਬ ਆਏ ਸੀ ਮੌਕੇ ਤੇ। ਕੁਝ ਕਿਹਾ ਉਹਨਾਂ ਨੇ? ਕੁਝ ਨਹੀਂ ਕਿਹਾ ਲੈ ਕੇ ਡਿਟੇਲ ਉਹਨਾਂ ਪਟਵਾਰੀ ਸਾਹਿਬ ਬੁਲਾਏ ਸੀ ਰਕਵਾ ਨੰਬਰ ਵਗੈਰਾ ਲਿਆ। ਬਾਕੀ ਜੋ ਫਾਇਰ ਗੇਟ ਦਾ ਸਾਨੂੰ ਸਾਥ ਮਿਲਿਆ ਸਮਰਾਲੇ ਵੱਲੋਂ ਵੀ ਖੰਨੇ ਵੱਲੋਂ ਵੀ ਇੰਡਸਟਰੀ ਵੱਲੋਂ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ। ਕਿੰਨੀ ਕਿੱਦੀਆਂ ਗੱਡੀਆਂ ਲੱਗ ਚੁੱਕੀਆਂ ਨੇ? ਘੱਟੋ ਘੱਟ 7-8 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਖੰਨੇ ਦੀਆਂ ਵੀ ਸਮਰਾਲੇ ਦੀਆਂ ਵੀ ਤੇ ਇੱਕ ਸਮਰ ਖੰਨੇ ਦੀ ਇੰਡਸਟਰੀ ਦੀ ਵੀ ਬ हां ਅਸੀਂ ਉਹ ਮੰਗਾਈਆਂ ਇੰਡਸਟਰੀ ਦੀ ਗੱਡੀ ਐ ਜੀ ਡੀ ਰਵਿੰਦਰ ਕੁਮਾਰ ਸਮਾਰਾ ਫੈਰ ਵਿਗਟੋ ਜੀ ਐ ਇੱਥੇ ਜਿਹੜੀ ਅੱਗ ਲੱਗੀ ਕਿਹੜੇ ਪਿੰਡ ਲੱਗੀ ਕਿੰਨੀ ਕਦਰ ਇਹ ਮਾਨਕੀ ਪਿੰਡ ਦੀ ਗੱਠਾਂ ਪਈਆਂ ਸੀ ਪਰਾਲੀ ਦੀਆਂ ਤੇ ਇਹ ਕਾਫੀ ਵੱਡਾ ਲਾੜ ਸੀ ਇਹਨਾਂ ਦਾ ਤੇ ਸਾਨੂੰ 6 ਵਜੇ ਕਾਲ ਆਈ 6:05 ਤੇ ਕਿ ਮਾਨਕੀ ਪਿੰਡ ਅੱਗ ਲੱਗੀ ਹੈ ਸਕੂਲ ਦੇ ਕੋਲ ਗਰਾਊਂਡ ਦਾ ਉਹਦੇ ਕੋਲੇ ਨੇ ਗੱਠਾਂ ਲੱਗੀਆਂ ਸੀਗੀਆਂ ਤੇ ਸਾਡੀਆਂ ਗੱਡੀਆਂ ਨੇ ਤੁਰੰਤ ਲੈ ਕੇ ਇੱਥੇ ਪਹੁੰਚੇ ਕੁਝ ਖੰਨਾ ਫਾਇਰ ਵਿਗਰੇ ਇੱਥੋਂ ਆ ਕੇ ਬੈਠੀਆਂ ਨੇ ਗੱਡੀਆਂ ਕਿ ਤ੍ਰੀਮਸਫੇਅਰ ਦੀ ਅੱਗ 6 ਵਜੇ ਦੇ ਚੱਲੇ ਨੇ ਗੱਡੀਆਂ ਲਗਾਤਾਰ ਚੱ ਕੱਟੋ-ਕੱਟ ਵੀ 30-40 ਦੇ ਉੱਪਰ ਗੱਡੀਆਂ ਚੱਲ ਗਈਆਂ ਜੀ। ਤੇ ਹੁਣ ਕਿੰਨਾ ਕੁ ਥੋੜੋ-ਮੋਟ ਕਾਬੂ ਪਾਇਆ ਗਿਆ? ਅੱਗ ਤੇ ਕੁਝ ਨੇਮ ਥੋੜਾ-ਥੋੜਾ ਕਾਬੂ ਪਾਇਆ ਗਿਆ। ਬਾਕੀ ਦੇਖਦੇ ਹਾਂ ਜੀ ਸੀਬੀ ਨਾਲ ਫਲਾ ਕੇ ਇਸ ਤੋਂ ਪਰ ਫੇਰ ਕਾਬੂ ਪਾਇਆ ਜਾਊਗਾ। ਨਾਲ ਸਕੂਲ ਆ ਸਕੂਲ ਦੇ ਨਾਲੇ ਹੈਗੀ ਆ। ਹਾਂਜੀ। ਕੀ ਲੱਗਦਾ ਵੀ ਸਕੂਲ ਦੇ ਨਾਲ ਹੋਣੀ ਚਾਹੀਦੀ ਸੀ? ਨਹੀਂ ਦੇਖੋ ਸਕੂਲ ਨਾਲ ਹੋਣੀ ਚਾਹੀਦੀ ਨਹੀਂ ਕਿਉਂਕਿ ਧੂਆਂ ਕਿਉਂਕਿ ਪ੍ਰਾਲੀਆ ਧੂਆਂ ਬਹੁਤ ਹੁੰਦਾ। ਅੱਗ ਲੱਗਣ ਕਰਕੇ ਵੀ ਸਾਰਾ ਧੂਆਂ ਜਿੰਦੀ ਹਵਾ ਦੀ ਫਰੈਸ਼ ਇੱਧਰ ਆ ਜੇ ਇੱਧਰ ਹੁੰਦਾ ਤਾਂ ਸਾਰਾ ਧੂਆਂ ਸਕੂਲ ਦੇ ਬੱਚਿਆਂ ਨੂੰ ਜਾ ਨੀ ਤਰੀਵ ਹੁਣੋਂ ਦੀ ਗੱਡੀ ਆਈ ਹੈ ਬਾਹਰੋਂ ਉਹਨਾਂ ਕੋ ਸਿਗੀੜੀ ਗੱਡੀਆਂ ਦੀ ਪੈਕਟਿਜ ਖੜੀ ਸੀ ਉੱਥੋਂ ਗੱਡੀ ਨੂੰ ਬੁਲਾਈ ਇਹਨਾਂ ਨੇ ਆਪਣੀ ਹਦਰੀਆਂ ਕੋ ਪਾਣੀ ਦਾ ਕੋਈ ਇੰਤਿਆਫ ਹੈ ਨਹੀਂ ਸੀਗਾ ਇਸ ਟਾਈਮ ਤੇ ਕੰਪਨੀ ਜਦ ਕਰ ਜਾਂ ਗੱਲ ਹੋਈ ਆ ਵੀ ਅੱਗੇ ਕਿਵੇਂ ਲੱਗੇ ਕਾਰਨ ਕੀ ਇਹਨਾਂ ਨਾਲ ਗੱਲ ਹੋਈ ਸੀ ਇਹ ਕਹਿੰਦੇ ਕੋਈ ਸੀ ਨੇ ਜਾ ਕੇ ਲਾਡ ਡੜ ਨਾਲ ਕਿਸੇ ਬੰਦੇ ਨੇ ਲਾਈ ਆ ਇਹਨਾਂ ਦੱਸੰਦਾ ਇਹ ਆ ਵੀ ਬਾਕੀ ਬੰਦੇ ਦਾ ਸਾਨੂੰ ਜਿੱਦ ਕੋ ਪਤਾ ਨਹੀਂ ਲੱਗਿਆ ਹੁਣ ਕੀ ਲੱਗਦਾ ਕਿੰਨਾ ਕੁ ਟਾਈਮ ਦਾ ਕਰਦੇ ਦੇਖਾ ਹਜੀ ਵੀ ਲੱਗ ਜੇ ਕਿ ਪੂਰੀ ਦਿਹਾੜੀ ਲੱਗ ਜੇ ਤੱਕ ਨਹੀਂ ਫਲਾਣਦੇ ਜਦ ਤੱਕ ਨਹੀਂ ਪੂਰੀ ਦਿਹਾੜੀ ਲੱਗ ਜੇ ਸਮਰਾਲਾ ਤੋਂ ਅਨੁਰਾਗ ਸੰ